ਮੇਰੇ ਪਿਆਰੇ ਖੰਨੇ ਵਾਸੀਓ, ਮੇਰੇ ਵੱਲੋਂ ਆਪ ਜੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਰਜੀਤ ਸਿੰਘ ਭਾਟੀਆ, ਕੌਂਸਲਰ ਪਤੀ ਵਾਰਡ ਨੰਬਰ 19 ਤੋਂ ਰੂਬੀ ਭਾਟੀਆ ਦਾ ਕੌਂਸਲਰ ਪਤੀ ਹਾਂ। ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ, ਮੈਂ ਰਾਤ ਇੱਕ ਵੀਡੀਓ ਦੇਖੀ ਤੇ ਬੜੀ ਹੈਰਾਨਗੀ ਹੋਈ ਵੀਡੀਓ ਦੇਖ ਕੇ। ਵੀਡੀਓ ਦਾ ਕਲਿੱਪ ਦੇਖਿਆ ਤਾਂ ਕੀ ਦੇਖਿਆ? ਸਾਬਕਾ ਮੁੱਖ ਮੰਤਰੀ ਪੰਜਾਬ ਸਾਹਿਬ ਬੇਅੰਤ ਸਿੰਘ ਜੀ ਦੇ ਪੋਤਾ ਸਾਹਿਬ ਸਰਦਾਰ ਤੇਜ ਪ੍ਰਕਾਸ਼ ਸਿੰਘ ਕੋਟਲੀ ਸਾਹਿਬ, ਜੋ ਕਿ ਟਰਾਂਸਪੋਰਟ ਮੰਤਰੀ ਪੰਜਾਬ ਸੀਗੇ, ਉਹਨਾਂ ਦਾ ਬੇਟਾ ਸਾਹਿਬ ਗੁਰਕੀਰਤ ਸਿੰਘ ਕੋਟਲੀ, ਜਿਨ੍ਹਾਂ ਨੇ ਖੰਨੇ ਦੇ ਵਿੱਚ ਪਿਛਲੇ 10 ਸਾਲਾਂ ਤੇ ਰਾਜ ਕੀਤਾ, ਵਿਧਾਇਕ ਰਹੇ ਇੱਥੋਂ, ਮੰਤਰੀ ਬਣੇ, ਉਦਯੋਗ ਮੰਤਰੀ ਪੰਜਾਬ ਬਣੇ। ਤੇ ਉਹ ਰਾਤ ਕੀ ਕਹਿ ਰਹੇ ਨੇ ਵੀਡੀਓ ਦੇ ਵਿੱਚ, ਮੈਂ ਸੁਣ ਕੇ ਹੈਰਾਨਗੀ ਪ੍ਰਗਟ ਕੀਤੀ। ਉਹ ਕੀ ਕਹਿ ਰਹੇ, ਦਿਖਾ ਰਹੇ ਨੇ ਉੱਪਰ ਹੱਥ ਕਰਕੇ ਵੀ ਲਾਈਟਾਂ ਦੇਖੋ, ਲਾਈਟਾਂ ਦੇਖੋ, ਲਾਈਟਾਂ ਬੰਦ ਪਈਆਂ ਹਨ। ਤੇ ਇਲਜ਼ਾਮ ਲਗਾ ਰਹੇ ਆ ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ ਤੇ ਵੀ ਉਹਨਾਂ ਦੀ ਬਦੌਲਤ ਲਾਈਟਾਂ ਬੰਦ ਨੇ। ਸਰਦਾਰ ਗੁਰਕੀਰਤ ਸਿੰਘ ਕੋਟਲੀ ਜੀ, ਤੁਸੀਂ ਸਰਕਾਰ 'ਚ ਰਹੇ ਹੋ, ਤੁਹਾਨੂੰ ਦੱਸਣਾ ਚਾਹੁੰਦਾ, ਇਹ project National Highway India Authority ਦਾ ਹੈ ਤੇ ਜਾਂ ਨਗਰ ਕੌਂਸਲ ਖੰਨਾ ਦਾ ਹੈ। ਜੇ ਚੌਂਕ ਦੀ ਗੱਲ ਕਰੀਏ, ਇਸ ਚੌਂਕ ਦੇ ਜੇ ਆਪਾਂ ਬੀਤੇ ਹੋਏ ਸਮੇਂ ਦੀ ਗੱਲ ਕਰੀਏ, ਪਿਛਲੇ 10 ਸਾਲਾਂ ਦੇ ਵਿੱਚ ਚੌਂਕ ਦੇ ਇੰਨੇ ਮਾੜੇ ਹਾਲਾਤ ਸਨ, ਕੂੜੇ ਦੇ ਢੇਰ ਲੱਗੇ ਹੋਏ ਸਨ, ਬੇਸਹਾਰਾ ਗਊਆਂ, ਬੇਸਹਾਰਾ ਗਊ ਵੰਸ਼ ਇੱਥੇ ਫਿਰਦੇ ਹੁੰਦੇ ਸਨ, ਜੋ ਕਿ ਜਿਨ੍ਹਾਂ ਦੇ ਬੁਰੇ ਹਾਲ ਸਨ। ਸਰਦਾਰ ਤਰਨਪ੍ਰੀਤ ਸਿੰਘ ਸੋਹਨ, ਜਿਨ੍ਹਾਂ ਦੇ ਮਨ 'ਚ ਦਰਦ ਉੱਠਿਆ ਖੰਨੇ ਪ੍ਰਤੀ, ਜਿਨ੍ਹਾਂ ਨੇ ਖੰਨੇ ਦਾ ਗੰਦ ਕੱਢਣ ਦਾ ਪ੍ਰਣ ਲਿੱਤਾ, ਗੰਦ ਕੂੜਾ, ਚਾਹੇ ਕੂੜਾ ਸੀ ਉੱਥੇ, ਚਾਹੇ ਉੱਥੇ ਹੋਰ ਕੁਝ ਸੀ, ਉਹਦਾ ਸਵਾਰਿਆ। ਅੱਜ ਟਾਇਲਟ ਦੇਖੋ ਜਾ ਕੇ ਉੱਥੇ ਬਣ ਰਿਹਾ। ਮੈਨੂੰ ਲੱਗਦਾ ਸ਼ਾਇਦ ਤੁਸੀਂ ਉੱਥੇ ਲਹੇੜੀ ਰੋਡ ਤੇ ਚੌਂਕ 'ਚ ਲਾਈਟਾਂ ਵੱਲ ਤਾਂ ਦੇਖ ਰਹੇ ਸੀ, ਟਾਇਲਟ ਬਣਦੇ ਤੁਹਾਨੂੰ ਦਿਖੇ ਨਹੀਂ ਹੈਗੇ, ਜਿਹੜੇ ਲੋਕਾਂ ਨੂੰ ਜ਼ਰੂਰਤ ਸਨ। ਤੁਸੀਂ ਲਾਈਟਾਂ ਦੀ ਗੱਲ ਕੀਤੀ, ਕਿੰਨੀ ਛੋਟੀ ਗੱਲ ਤੇ ਤੁਸੀਂ ਆ ਗਏ। ਤੁਹਾਨੂੰ ਗੱਲ ਕਰਨੀ ਚਾਹੀਦੀ ਕੋਈ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ, ਜਿਹਦੇ ਨਾਲ ਗੱਲਬਾਤ ਹੁੰਦੀ, ਕਿਉਂਕਿ ਤੁਹਾਡੇ ਕੋਲ ਮੁੱਦਾ ਹੀ ਨਹੀਂ ਪੰਜਾਬ ਦਾ ਗੱਲ ਕਰਨ ਦੀ। ਸਾਹਿਬ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਕੋਈ ਮੁੱਦਾ ਰਹਿਣ ਨਹੀਂ ਦਿੱਤਾ। ਸਰਦਾਰ ਤਰਨਪ੍ਰੀਤ ਸਿੰਘ ਸੋਹਨ ਜੀ, ਜੋ ਕਿ ਖੰਨੇ ਦੇ ਬੇਟੇ ਹਨ, ਖੰਨੇ ਦੇ ਵਿੱਚ ਵਿਚਰ ਰਹੇ ਨੇ, ਗਲੀ ਗਲੀ, ਮਹੱਲੇ ਮਹੱਲੇ ਦੇ ਵਿੱਚ ਹਰ ਧਰਮ ਦੇ ਵਿੱਚ ਜਾ ਕੇ ਵਿਚਰਦੇ ਨੇ, ਚਾਹੇ ਹਿੰਦੂ ਹਨ, ਚਾਹੇ ਮੁਸਲਮਾਨ ਹਨ, ਚਾਹੇ ਸਿੱਖ ਹਨ, ਚਾਹੇ ਈਸਾਈ ਭਾਈਚਾਰਾ, ਸਭ ਨਾਲ ਜਾ ਕੇ ਉਹ ਵਿਚਰਦੇ ਨੇ। ਸੋ ਮੈਂ ਤੁਹਾਨੂੰ ਬੇਨਤੀ ਕਰਦਾ, ਤੁਸੀਂ ਇੰਨੀ ਛੋਟੀ ਰਾਜਨੀਤੀ ਨਾ ਕਰੋ। ਜੇ ਕੋਈ ਕਰਨੀ ਵੀ ਹੈ, ਕੋਈ ਵੱਡੀ ਗੱਲ ਕਰੋ ਜਿਹਦੇ ਨਾਲ ਖੰਨੇ ਦਾ ਸੁਧਾਰ ਹੋ ਸਕੇ। ਤੁਹਾਨੂੰ ਮੈਂ ਇਹੀ ਬੇਨਤੀ ਕਰਦਾ।